ਅੱਜ ਆਪਾਂ ਬਣਾਉਣ ਲੱਗੇ ਫਲੀਆਂ ਦੀ ਸਬਜ਼ੀ, ਆਲੂ ਫਲੀਆਂ ਦੀ। ਤੇ ਆਪਾਂ ਇਹ ਲਈਆਂ ਵਾ, ਪਾਈਆ ਤੋਂ ਥੋੜ੍ਹੀਆਂ ਜ਼ਿਆਦਾ ਸੀਗੀਆਂ ਫਲੀਆਂ, ਉਹ ਲਈਆਂ ਵਾ। ਤੇ ਉਹਨਾਂ ਨੂੰ ਉੱਪਰੋਂ ਛਿਲਕੇ ਜਿਹੜੇ ਸਾਈਡਾਂ ਤੋਂ ਲਾਹ ਕੇ ਕਿਨਾਰੇ ਜਿਹੜੇ ਆ ਉਹ ਥੋੜ੍ਹੇ ਜਿਹੇ ਲਾਹ ਦੇਣੇ ਚਾਹੀਦੇ ਆ। ਤੇ ਫਿਰ ਇਹਨਾਂ ਨੂੰ ਛਿੱਲ ਕੇ, ਉਹ ਧੋ ਕੇ ਚੰਗੀ ਤਰ੍ਹਾਂ 4-5 ਪਾਣੀ ਧੋਤਾ, ਫਿਰ ਆਪਾਂ ਇਹਨਾਂ ਨੂੰ ਕੱਟਿਆ, ਬਰੀਕ ਬਰੀਕ ਕੱਟ ਕੇ ਤੇ ਰੱਖ ਲਿਆ। ਆਹ ਆਪਾਂ ਟਮਾਟਰ ਲਿਆ 1.5 ਕੁ ਤੇ ਉਹਨੂੰ ਬਰੀਕ ਬਰੀਕ ਕੱਟਿਆ। ਆਹ ਪਿਆਜ਼ ਲਿਆ, 2 ਪਿਆਜ਼ ਲਏ ਛੋਟੇ, ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਆਪਾਂ। ਆਹ ਆਪਾਂ ਆਲੂ ਲਏ ਤੇ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਛਿੱਲ ਕੇ ਤੇ ਫਿਰ ਪਾਣੀ ਦੇ ਵਿੱਚ ਰੱਖਤਾ ਵੀ ਕਾਲੇ ਨਾ ਹੋਣ। ਤੇ ਆਹ ਆਪਾਂ ਹਰੀ ਮਿਰਚ ਲਈ ਆ, ਇਹਨੂੰ ਵੀ ਗ੍ਰਾਈਂਡ ਕਰ ਲਿਆ। ਤੇ ਆਹ ਆਪਾਂ ਅਦਰਕ ਲਿਆ ਵਾ ਤੇ ਇਹਨੂੰ ਵੀ ਗ੍ਰਾਈਂਡ ਕਰ ਲਿਆ। ਆਹ ਜੀਰਾ ਵਾ, ਹਿੰਗ ਵਾ ਤੇ ਆਹ ਬਾਕੀ ਮਸਾਲੇ ਆ। ਹੁਣ ਆਪਾਂ ਕੜਾਹੀ ਉੱਪਰ ਰੱਖਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿ ਆਲੂ ਫਲੀਆਂ ਦੀ ਸਬਜ਼ੀ ਜਿਹੜੀ ਆ ਉਹ ਕਿਸ ਤਰ੍ਹਾਂ ਬਣਦੀ ਆ। ਤੇ ਗੈਸ ਨੂੰ ਆਪਾਂ ਔਨ ਕਰਦੇ ਹਾਂ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਤੇਲ। ਤੇਲ ਤੁਸੀਂ ਆਪਣੀ ਮਰਜ਼ੀ ਨਾਲ ਜਿੰਨਾ ਵੀ ਪਾਉਣਾ ਪਾ ਸਕਦੇ, ਜਾਂ ਆਪਾਂ ਇੱਕ ਕੜਛੀ ਪਾਵਾਂਗੇ। ਬਹੁਤਾ ਵੀ ਤੇਲ ਜਿਹੜਾ ਉਹ ਚੰਗਾ ਨਹੀਂ ਲੱਗਦਾ, ਵਿੱਚ ਮੂੰਹ ਦੇ ਵਿੱਚ ਆਉਂਦਾ। ਤੇ ਤੇਲ ਨੂੰ ਗਰਮ ਹੋਊਗਾ ਤੇ ਫਿਰ ਆਪਾਂ ਵਿੱਚ ਪਾਵਾਂਗੇ ਸਾਰਾ ਕੁਛ। ਲਓ, ਇਹ ਤੇਲ ਸਾਡਾ ਗਰਮ ਹੋ ਗਿਆ ਵਾ ਤੇ ਇਸ ਤਰ੍ਹਾਂ ਦਾ ਗਰਮ ਕਰਨਾ ਵਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚਾ ਆਪਾਂ ਪਾਵਾਂਗੇ ਜੀਰੇ ਦਾ, ਜੀਰਾ ਪਾਵਾਂਗੇ ਅੱਧਾ ਚਮਚਾ। ਤੇ ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ। ਹੁਣ ਵਿੱਚ ਪਾਵਾਂਗੇ ਆਪਾਂ ਪਿਆਜ਼। ਅੱਗ ਨੂੰ ਆਪਾਂ ਘੱਟ ਕਰ ਦਿੰਦੇ ਹਾਂ ਸੇਕ, ਬਹੁਤਾ ਸਾੜਨਾ ਨੀਗਾ ਪਿਆਜ਼ ਨੂੰ, ਹਲਕਾ ਬਰਾਊਨ ਜਿਹਾ ਕਰਾਂਗੇ। ਆਲੂ ਫਲੀਆਂ ਦੀ ਸਬਜ਼ੀ ਜਿਹੜੀ ਆ ਬਹੁਤ ਟੇਸਟੀ ਬਣਦੀ ਆ, ਬਹੁਤ ਸਵਾਦ ਲੱਗਦੀ ਆ। ਅਸੀਂ ਅੱਜ ਬਿਲਕੁਲ ਨਵੇਂ ਤਰੀਕੇ ਨਾਲ ਬਣਾਵਾਂਗੇ, ਬਹੁਤ ਸਾਦੇ ਢੰਗ ਨਾਲ ਬਣਾਵਾਂਗੇ ਤੇ ਨਵੇਂ ਤਰੀਕੇ ਨਾਲ ਬਣਾਵਾਂਗੇ। ਢੱਕਣ ਆਪਾਂ ਕਰ ਦਿੰਦੇ ਹਾਂ ਬੰਦ। ਤੇ ਹਿੰਗ ਜਿਹੜੀ ਆ ਉਹ ਪਾਉਣ ਨਾਲ ਬਹੁਤ ਵਧੀਆ ਸਬਜ਼ੀ ਦੇ ਵਿੱਚ ਸਮੈਲ ਵੀ ਆਉਂਦੀ ਆ ਤੇ ਵੈਸੇ ਵੀ ਇਹ ਸਬਜ਼ੀ ਦੇ ਵਿੱਚ ਜਿਹੜੀ ਆ ਉਹ ਪਾਉਣੀ ਚਾਹੀਦੀ ਆ। ਇਹਨਾਂ ਨੂੰ ਪਿਆਜ਼ ਨੂੰ ਆਪਾਂ ਹਿਲਾਉਂਦੇ ਹਾਂ ਥੋੜ੍ਹਾ ਜਿਹਾ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾ ਦਾਂਗੇ, ਥੋੜ੍ਹਾ ਜਿਹਾ ਨਮਕ ਪਾ ਦਾਂਗੇ ਆਪਾਂ, ਤੇ ਪਿਆਜ਼ ਜਿਹੜੇ ਆ ਉਹ ਨਰਮ ਹੋ ਜਾਣ।
ਅੱਜ ਦੀਪਕ ਤਬੀਅਤ ਕੁਛ ਠੀਕ ਨਹੀਂ ਆ, ਕਿਉਂਕਿ ਅੱਜ ਗੱਡੀ 'ਤੇ ਫੇਰੇ ਜ਼ਿਆਦਾ ਲੱਗਣ ਡਏ ਆ ਤੇ ਵੀਡੀਓ ਮੈਨੂੰ ਕਰਨੀ ਨਹੀਂ ਆਉਂਦੀ, ਇਹੋ ਹੀ ਕਰਦਾ ਵਾ, ਚਲਾਉਂਦਾ ਵਾ। ਇਸ ਕਰਕੇ ਇਹ ਸਬਜ਼ੀ ਇਹਦੇ ਐਂ ਬਣਾਉਣ ਲੱਗੀ ਮੈਂ ਹੁਣ। ਲਓ ਜੀ, ਪਿਆਜ਼ ਜਿਹੜੇ ਉਹ ਸਾਡੇ ਭੁੱਜ ਗਏ ਆ। ਇਸ ਤਰ੍ਹਾਂ ਦੇ ਰੱਖਣੇ ਆਪਾਂ, ਪਿਆਜ਼ ਜਿਹੜੇ ਨਰਮ ਹੋ ਗਏ ਆ, ਇਸ ਤਰ੍ਹਾਂ ਦੇ ਰੱਖਾਂਗੇ। ਹੁਣ ਆਪਾਂ ਜਿਹੜੇ ਆਲੂ ਆ ਇਹ ਵਿੱਚ ਪਾਵਾਂਗੇ। ਆਲੂਆਂ ਨੂੰ ਆਪਾਂ ਹਲਕੇ ਸੇਕ ਤੇ ਨਾ ਥੋੜ੍ਹਾ ਜਿਹਾ ਆਪਣਾ ਨਰਮ ਹੋ ਜਾਣਗੇ ਆਲੂ ਤੇ ਥੋੜ੍ਹੇ ਜਿਹੇ ਤਲੇ ਜਾਣਗੇ, ਇਸ ਕਰਕੇ ਆਪਾਂ ਪਹਿਲਾਂ ਪਾਤੇ ਆ। ਇਹਨਾਂ ਨੂੰ ਹਿਲਾ ਦਾਂਗੇ ਆਪਾਂ। ਤੁਸੀਂ ਚਾਹੋ ਤਾਂ ਤੁਸੀਂ ਰਿਫਾਇੰਡ ਵਿੱਚ ਵੀ ਸਬਜ਼ੀ ਬਣਾ ਸਕਦੇ ਜੋ, ਦੇਸੀ ਘਿਓ 'ਚ ਵੀ ਬਣਾ ਸਕਦੇ ਜੋ, ਤੇ ਵੈਸੇ ਤੇਲ ਦੇ ਵਿੱਚ ਜਿਹੜੀ ਫਲੀਆਂ ਦੀ ਸਬਜ਼ੀ ਸੁੱਕੀ ਜਿਹੜੀ ਆ ਉਹ ਕਰਾਰੀ ਬਣਦੀ ਆ, ਤੇ ਆਪਾਂ ਵੀ ਤੇਲ ਦੇ ਵਿੱਚ ਬਣਾਉਣ ਡਏ ਆ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਢੱਕ ਦਾਂਗੇ, ਥੋੜ੍ਹਾ ਜਿਹਾ ਢੱਕ ਦਾਂਗੇ ਕਿ ਆਲੂ ਜਿਹੜੇ ਉਹ ਸਾਡੇ ਨਰਮ ਹੋ ਜਾਣ। ਵਿੱਚ ਵਿੱਚ ਆਪਾਂ ਕੜਛੀ ਮਾਰਦੇ ਰਵਾਂਗੇ, ਕੜਛੀ ਵਿੱਚ ਜਿਹੜੀ ਆਪਾਂ ਮਾਰਦੇ ਰਵਾਂਗੇ ਵਿੱਚ ਵਿੱਚ। ਹੁਣ ਆਪਾਂ ਫਲੀਆਂ ਜਿਹੜੀਆਂ ਵਾ ਉਹ ਵੀ ਵਿੱਚ ਪਾ ਦਾਂਗੇ। ਫਲੀਆਂ ਹਮੇਸ਼ਾ ਜਦੋਂ ਸਬਜ਼ੀ ਲੈਣ ਲੱਗੋ ਤੇ ਫਲੀਆਂ ਹਮੇਸ਼ਾ ਨਰਮ ਨਰਮ ਕੂਲੀਆਂ ਕੂਲੀਆਂ ਲੈਣੀਆਂ ਚਾਹੀਦੀਆਂ ਵਾ, ਤੇ ਜਿਹੜੀਆਂ ਪੱਕੀਆਂ ਫਲੀਆਂ ਦੀ ਜਿਹੜੀ ਸਬਜ਼ੀ ਆ ਉਹ ਵਧੀਆ ਨਹੀਂ ਬਣਦੀ। ਆਹ ਫਲੀਆਂ ਜਿਹੜੀਆਂ ਬਹੁਤ ਨਰਮ ਸੀਗੀਆਂ ਤੇ ਇਹਨਾਂ ਨੂੰ ਆਪਾਂ ਸਵੇਰੇ ਕੱਟ ਲਿਆ ਸੀ ਧੋ ਕੇ ਚੰਗੀ ਤਰ੍ਹਾਂ 4-5 ਪਾਣੀ। ਤੇ ਹੁਣ ਫਲੀਆਂ ਥੋੜ੍ਹੀਆਂ ਜਿਹੀਆਂ ਸਾਡੀਆਂ ਨਰਮ ਹੋ ਜਾਣਗੀਆਂ ਨਾ ਆਲੂ ਤੇ ਫਲੀਆਂ, ਤੇ ਫਿਰ ਬਾਕੀ ਆਪਾਂ ਜਿਹੜਾ ਮਸਾਲੇ ਜਿਹੜੇ ਬਾਕੀ ਬਾਅਦ 'ਚ ਪਾਵਾਂਗੇ। ਬਿਲਕੁਲ ਨਵੇਂ ਤਰੀਕੇ ਨਾਲ ਆਪਾਂ ਸਬਜ਼ੀ ਬਣਾਵਾਂਗੇ।
ਸਬਜ਼ੀ ਬਣੂਗੀ ਬੜੀ ਸਵਾਦ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਢੱਕਣ ਦੇ ਨਾਲ ਥੋੜ੍ਹੀ ਜਿਹੀ ਸਬਜ਼ੀ ਜਿਹੜੀ ਆ ਉਹ ਨਰਮ ਹੋ ਜਾਂਦੀ ਹੈ। ਹੁਣ ਆਪਾਂ ਸਬਜ਼ੀ ਵੇਖਦੇ ਹਾਂ ਕਿ ਸਾਡੀ ਕਿੰਨਾ, 5 ਕੁ ਮਿੰਟ ਹੋ ਹੀ ਗਏ ਆ। ਇਸ ਤਰ੍ਹਾਂ ਆਲੂ ਜਿਹੜੇ ਨਾ ਨਰਮ ਹੋ ਜਾਂਦੇ ਆ ਤੇ ਛੇਤੀ ਹੋ ਜਾਂਦੇ ਆ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਟਮਾਟਰ ਜਿਹੜੇ ਆ ਉਹ ਵੀ ਪਾ ਦਾਂਗੇ। ਜਿਹੜਾ ਅਦਰਕ ਸੀਗਾ ਉਹ ਵੀ ਪਾ ਦਾਂਗੇ। ਅਦਰਕ ਨੂੰ ਆਪਾਂ ਗ੍ਰਾਈਂਡ ਕਰ ਲਿਆ ਸੀ ਥੋੜ੍ਹਾ ਜਿਹਾ। ਜਿਹੜੀ ਆਪਣੀ ਹਰੀ ਮਿਰਚ ਵਾ ਉਹ ਵੀ ਗ੍ਰਾਈਂਡ ਕੀਤੀ, ਉਹਨੂੰ ਵੀ ਪਾ ਦਾਂਗੇ। ਇਹਨੂੰ ਥੋੜ੍ਹਾ ਜਿਹਾ ਆਪਾਂ ਮਿਕਸ ਕਰ ਦਾਂਗੇ। ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਜਿਹੜਾ ਉਹ ਕਰ ਦਾਂਗੇ ਨਾ। ਸਬਜ਼ੀ ਇਸ ਤਰ੍ਹਾਂ ਅੱਜ ਅਸੀਂ ਆਪਾਂ ਨਵੇਂ ਤਰੀਕੇ ਨਾਲ ਬਣਾਉਣ ਲੱਗੇ ਹਾਂ। ਤੁਹਾਨੂੰ ਜੇ ਸਾਡਾ ਤਰੀਕਾ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਸਬਸਕ੍ਰਾਈਬ ਦੱਬ ਕੇ ਕਰੋ, ਸ਼ੇਅਰ ਕਰੋ, ਲਾਈਕ ਕਰੋ। ਇੱਕ ਚਮਚਾ ਆਪਾਂ ਹਲਦੀ ਦਾ ਪਾਵਾਂਗੇ ਤੇ ਆਪਾਂ ਬਿਲਕੁਲ ਨਾ ਮਾਤਰ ਜਿਹੜਾ ਵਾ ਉਹ ਪਾਵਾਂਗੇ ਆਪਾਂ ਦੇਗੀ ਮਿਰਚ। ਇੱਕ ਚਮਚਾ ਆਪਾਂ ਮਸਾਲੇ ਦਾ ਪਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਨਮਕ ਫੇਰ ਪਾ ਦਾਂਗੇ, ਕਿਉਂਕਿ ਨਮਕ ਘੱਟ ਨਾ ਹੋਵੇ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾ ਦਾਂਗੇ। ਇਹਨੂੰ ਆਪਾਂ ਹਿਲਾਉਂਦੇ ਹਾਂ। ਤੁਸੀਂ ਚਾਹੋ ਤੁਸੀਂ ਆਮਚੂਰ ਪਾਊਡਰ ਵਿੱਚ ਪਾ ਸਕਦੇ ਜੋ, ਤੇ ਜੇ ਚਟਪਟੀ ਬਣਾਉਣੀ ਹੋਵੇ ਕਰਾਰੀ ਜੀ, ਤੇ ਆਪਾਂ ਜਿਹੜੇ ਆਮਚੂਰ ਆ ਬੱਚੇ ਨਹੀਂ ਖਾਂਦੇ, ਇਸ ਕਰਕੇ ਆਪਾਂ ਨਹੀਂ ਪਾਉਣ ਲੱਗੇ ਵਿੱਚ। ਤੇ ਸਬਜ਼ੀ ਦਾ ਰੰਗ ਵੇਖੋ ਕਿੰਨਾ ਵਧੀਆ ਵਾ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਥੋੜ੍ਹਾ ਜਿਹਾ, ਅੱਧੀ ਕੌਲੀ ਤੋਂ ਵੀ ਘੱਟ ਵਾ ਪਾਣੀ ਪਾ ਦਾਂਗੇ, ਕਿਉਂਕਿ ਥੋੜ੍ਹਾ ਜਿਹਾ ਰਿੱਝੇ ਜਿਹੜੇ ਫਲੀਆਂ ਵਾ ਕੱਚੀਆਂ ਨਾ ਰਹਿਣ ਸਾਡੀਆਂ। ਤੇ ਇਹਨਾਂ ਨੂੰ ਆਪਾਂ ਬਣਾਵਾਂਗੇ। ਤੇ ਇਸ ਤਰ੍ਹਾਂ ਹੁਣ ਆਪਾਂ ਮਿਕਸ ਕਰ ਦਿੱਤਾ ਵਾ ਤੇ ਸਬਜ਼ੀ ਦਾ ਵੇਖੋ ਰੰਗ ਕਿੱਡਾ ਵਧੀਆ ਵਾ। ਤੇ ਆਲੂ ਸਾਡੇ ਜਿਹੜੇ ਆ ਉਹ ਥੋੜ੍ਹੇ ਜਿਹੇ ਪਹਿਲਾਂ ਹੋ ਗਏ ਸੀਗੇ ਨਰਮ, ਥੋੜ੍ਹੇ ਜਿਹੇ ਗਲ ਗਏ। ਤੇ ਇਹਦੇ ਵਿੱਚ ਫਲੀਆਂ ਜਿਹੜੀਆਂ ਵੀ ਆਪਾਂ ਬਹੁਤ ਬਰੀਕ ਬਰੀਕ ਕੱਟੀਆਂ ਵਾ। ਤੁਸੀਂ ਚਾਹੋ ਤੁਸੀਂ ਮੋਟੀਆਂ ਵੀ ਕੱਟ ਸਕਦੇ ਜੋ, ਤੇ ਆਪਾਂ ਬਰੀਕ ਬਰੀਕ ਕੱਟੀਆਂ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਤੇ ਵਿੱਚੋਂ ਹਿਲਾਵਾਂਗੇ ਤੇ ਫਿਰ ਤੁਹਾਨੂੰ ਵਿਖਾਲਦੇ ਆ।
ਜੇਕਰ ਸਾਡੇ ਚੈਨਲ ਤੇ ਨਵੇਂ ਜੋ ਤੇ ਵੀਡੀਓ ਨੂੰ ਪੂਰੀ ਵੇਖਿਆ ਕਰੋ ਤੇ ਵਿੱਚੋਂ ਕੱਟਿਆ ਨਾ ਕਰੋ, ਤੇ ਇਸ ਤਰ੍ਹਾਂ ਸਬਸਕ੍ਰਾਈਬ ਦੱਬ ਕੇ ਕਰੋ, ਲਾਈਕ ਸ਼ੇਅਰ ਕਰੋ, ਕਮੈਂਟ ਕਰੋ ਕਿ ਸਾਡੀ ਸਬਜ਼ੀ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਵਾ, ਤੇ ਜੇ ਕੋਈ ਗਲਤੀ ਆ ਤਾਂ ਵੀ ਦੱਸੋ, ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ ਇਹ ਵੀ ਸਾਨੂੰ ਦੱਸਣਾ। ਪਾਣੀ ਆਪਾਂ ਥੋੜ੍ਹਾ ਹੀ ਪਾਇਆ ਵਾ। ਇਹਨੂੰ ਸਬਜ਼ੀ ਨੂੰ ਬਣਾਉਣ ਲੱਗਿਆਂ ਘੱਟੋ ਘੱਟ 15 ਮਿੰਟ ਲੱਗ ਜਾਂਦੇ ਆ। ਇਹਨੂੰ ਢੱਕ ਦਿੰਨੇ ਆਪਾਂ। ਵਿੱਚ ਵਿੱਚ ਕੜਛੀ ਮਾਰਦੇ ਰਹਿਣਾ ਚਾਹੀਦਾ ਵਾ ਕਿ ਸਬਜ਼ੀ ਜਿਹੜੀ ਆ ਉਹ ਸਾਡੀ ਥੱਲੇ ਨਾ ਲੱਗੇ। ਅਸੀਂ ਵੀਡੀਓ ਨੂੰ ਰੋਜ਼ ਪਾਉਣ ਡਏ ਹੁਣ, ਤੇ ਕੋਈ ਟਾਈਮ ਹੁੰਦਾ ਜਦੋਂ ਸਾਡੇ ਕੋਲ ਨਹੀਂ ਪੈਂਦੀ, ਵੈਸੇ ਹੀ ਰੋਜ਼ ਪਾਉਂਦੇ ਆ ਵੀਡੀਓ। ਵੇਖਿਆ ਜ਼ਰੂਰ ਕਰੋ, ਪੂਰੀ ਵੇਖਿਆ ਕਰੋ, ਪੂਰੀ ਵੀਡੀਓ ਜਿਹੜੀ ਆ ਉਹ ਵੇਖਣੀ ਚਾਹੀਦੀ ਆ, ਵਿੱਚੋਂ ਸਕਿਪ ਨਹੀਂ ਕਰਨਾ ਚਾਹੀਦਾ। ਸਮੈਲ ਖੁਸ਼ਬੂ ਬਹੁਤ ਵਧੀਆ ਆਉਣ ਡਈ ਸਬਜ਼ੀ ਦੀ। ਲਓ ਜੀ, ਆਪਾਂ ਵੇਖਦੇ ਹਾਂ ਕਿ ਸਬਜ਼ੀ ਸਾਡੀ ਬਣ ਗਈ ਹੋਣੀ ਆ। ਸਬਜ਼ੀ ਬਹੁਤ ਵਧੀਆ ਬਣੀ ਹੈ, ਬਹੁਤ ਵਧੀਆ ਸਬਜ਼ੀ ਬਣੀ ਹੈ।